ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਤੇ ਆਪਾਂ ਵਧੀਆ ਠੀਕ ਠਾਕ ਹਾਂ ਜੀ, ਆਸ ਕਰਦੇ ਹਾਂ ਕਿ ਮੇਰੇ ਭੈਣ ਭਰਾ ਵੀ ਸਾਰੇ ਠੀਕ ਠਾਕ ਹੋਣਗੇ ਵਧੀਆ। ਤੇ ਟਾਈਮ 1:45 ਹੋ ਗਏ ਜੀ, 1 ਵਜੇ ਹੋ ਗਈ ਛੁੱਟੀ, ਕੁੜੀਆਂ ਦੋਨੇ ਚਲੀਆਂ ਗਈਆਂ। ਤੇ ਉਸ ਤੋਂ ਬਾਅਦ ਫਿਰ ਮੈਂ ਕਿਹਾ ਚਲੋ ਆਪਾਂ ਬਲੌਗ ਸ਼ੂਟ ਕਰ ਲਈਏ। ਹੋਰ ਵਧੀਆ ਜੀ, ਠੀਕ ਠਾਕ ਆ, ਵਾਹਿਗੁਰੂ ਦੀ ਕਿਰਪਾ ਨਾਲ। ਪਰਮਾਤਮਾ ਤੋਂ ਆਸ ਕਰਦੇ ਹਾਂ ਜੀ ਸਾਰੇ ਭੈਣ ਭਰਾ ਜੀ ਵਧੀਆ ਚੜ੍ਹਦੀ ਕਲਾ 'ਚ ਹੋਣਗੇ। ਤੇ ਆਪਣੇ ਕੋਲੇ ਜੀ ਸੂਟ ਆ ਗਏ ਆ ਤੇ ਹੁਣ ਵੀਡੀਓ ਬਣਾਉਣੇ ਆ ਤੇ ਦਿਖਾਉਣੇ ਆ ਆਪਾਂ। ਜਿਹੜੇ ਚੈਨਲ ਤੇ ਨਵੇਂ ਜੁੜਦੇ ਆ ਜੀ, ਜਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਵੀ ਜਰੂਰ ਕਰਿਆ ਕਰੋ ਜੀ। ਕਈ ਮੇਰੇ ਭੈਣ ਭਰਾ ਪਹਿਲੀ ਵਾਰ ਵੇਖਦੇ ਆ ਸਾਡੇ ਚੈਨਲ ਨੂੰ, ਤੇ ਉਹਨਾਂ ਨੂੰ ਹਨਾ ਜਿਵੇਂ ਪਤਾ ਹੀ ਆ ਨਾ ਵੀ ਅਸੀਂ ਇਕੱਲੇ ਵੀ ਕੱਪੜੇ ਦੇ ਵੀ ਬਲੌਗ ਪਾਉਣੇ ਆ ਤੇ ਬਾਕੀ ਆਪਾਂ ਕੋਟੀਆਂ, ਸਵੈਟਰਾਂ ਤੇ ਟੋਪੀਆਂ ਤੇ ਸੌਕਸ ਵਗੈਰਾ ਹੀ ਬੁਣਦੇ ਆ ਹਨਾ, ਉੱਧਰੋਂ ਚੈਨਲ ਘੱਟ ਪਾਉਂਦੇ ਆ।
ਕੋਈ ਗੱਲ ਨਹੀਂ।
ਮੈਂ ਕੰਦੀ ਹੋਰ ਸਾਈਡ ਤੇ। ਤੁਹਾਡੇ ਭਾਜੀ ਹੁਣੇ ਆਏ ਸੀਗੇ, ਬਾਜ਼ਾਰ ਗਏ ਸੀਗੇ, ਹੁਣੇ ਆਏ ਸੀਗੇ। ਮੈਂ ਕਿਹਾ ਚਲੋ ਫਿਰ ਨਾਲੇ ਮੈਂ ਫਿਰ 2 ਵੱਜਣ ਵਾਲੇ, ਆਪਣੇ ਕੱਪੜੇ ਪਏ ਸੀ ਧੋਣ ਵਾਲੇ, ਮੈਂ ਚੱਲ ਨਾਲੇ ਮੈਂ ਬਲੌਗ ਬਣਾ ਲਾਂ, ਹੁਣ ਸਹਿਜ ਆ ਜਾਊਗਾ ਅੱਧੇ ਘੰਟੇ ਨੂੰ, ਫਿਰ ਨਾਲੇ ਮੈਂ ਉਹ ਕਰ ਲਾਂਗੇ, ਕੱਪੜੇ ਧੋ ਲਿਆਂਗੇ, ਨਾਲੇ ਸਬਜ਼ੀ ਸੁਬਜ਼ੀ ਬਣਾ ਲਾਂਗੇ। ਤੇ ਫਿਰ ਮੈਂ ਸੋਚਿਆ ਆਪਾਂ ਬਲੌਗ ਬਣਾ ਲਈਏ। ਦਿਨ ਹੋ ਗਿਆ ਅੱਜ ਸੋਮਵਾਰ ਦਾ ਤੇ ਟਾਈਮ ਹੋ ਗਿਆ ਜੀ 2 ਵੱਜਣ ਵਾਲੇ ਆ। ਬਾਕੀ ਵਧੀਆ ਠੀਕ ਠਾਕ ਆ ਜੀ। ਚਲੋ ਆਪਾਂ ਕਰਦੇ ਹਾਂ ਫਿਰ ਬਲੌਗ ਸ਼ੁਰੂ, ਤੁਹਾਨੂੰ ਦਿਖਾਉਣਾ ਕੱਪੜੇ। ਇਹ ਆਪਣੇ ਕੋਲੇ ਸੂਟ ਹੈ ਜੀ ਇਸ ਤਰ੍ਹਾਂ, ਇਹ ਮਸਲੀਨ ਦਾ ਸੂਟ ਹੈ ਜੀ। ਇਸ ਤਰ੍ਹਾਂ ਸੂਟ ਹੈ ਜੀ ਇਹ ਮਸਲੀਨ ਦਾ, ਤੇ ਇਹਦੇ ਨਾਲ ਸਾਫ ਸਲਵਾਰ ਹੋਊਗੀ ਜੀ ਗੁਲਾਬੀ ਕਲਰ ਦੀ। ਇਸ ਤਰ੍ਹਾਂ ਸਾਫ ਸੂਟ ਹੈ ਜੀ ਇਹ। ਤੇ ਜੇ ਕਿਸੇ ਮੇਰੀ ਭੈਣ ਨੂੰ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਤੇ ਆਪਣੇ ਨਾਲ ਫੋਨ ਤੇ ਗੱਲ ਕਰ ਸਕਦੇ ਹੋ ਜੀ ਤੇ ਮੰਗਵਾ ਸਕਦੇ ਹੋ। ਇਹ ਇਹਦੇ ਨਾਲ ਦੁਪੱਟਾ ਰਹੂਗਾ ਜੀ, ਪ੍ਰਿੰਟ ਵਾਲਾ ਇਸ ਤਰ੍ਹਾਂ ਮਸਲੀਨ ਦਾ ਹੀ ਦੁਪੱਟਾ ਰਹੂਗਾ ਜੀ।
ਇਹ ਵਾਲਾ ਸੂਟ ਹੈ ਜੀ, ਇਹ ਡਿਜੀਟਲ 'ਚ ਹੈ ਜੀ। ਇਸ ਤਰ੍ਹਾਂ ਪੱਟੀ ਲੱਗੀ ਹੋਈ ਹੈ ਜੀ ਇਹਦੇ ਇਸ ਤਰ੍ਹਾਂ ਅੱਗੇ ਇਹ ਵਾਲਾ, ਤੇ ਇਹਦੇ ਨਾਲ ਫੁੱਲ ਪਿਓਰ ਦਾ ਦੁਪੱਟਾ ਰਹੂਗਾ ਜੀ, ਬਿਲਕੁਲ ਫੁੱਲ ਪਿਓਰ ਦਾ ਦੁਪੱਟਾ ਜੀ। ਇਹਦੇ ਵਿੱਚ ਮੋਰ ਪੰਖ ਜਿਹਾ ਬਣਿਆ ਹੋਇਆ ਤੇ ਕਲਰ ਬਹੁਤ ਪਿਆਰਾ ਹੈ। ਕੈਮਰੇ ਦੇ ਵਿੱਚ ਥੋੜਾ ਲਾਈਟ ਕਲਰ ਆ ਰਿਹਾ, ਬਹੁਤ ਸੋਹਣਾ ਜੀ। ਜੇ ਕਿਸੇ ਨੂੰ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ, ਸਿਲਾਈ ਕਰਾ ਕੇ ਵੀ ਮੰਗਵਾ ਸਕਦੇ ਹੋ ਤੇ ਬਿਨਾਂ ਸਿਲਾਈ ਤੋਂ ਵੀ ਮੰਗਵਾ ਸਕਦੇ ਹੋ ਨਾ ਜੀ। ਆਹ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ, ਕੰਪਨੀ ਦੇ ਕੱਪੜੇ ਹੈ ਜੀ। ਕੋਈ ਇਹ ਨਹੀਂ ਹੈਗਾ ਵੀ ਆਪਣੇ ਕੋਲ ਆਪਾਂ ਜਾਂ ਕੋਈ ਸਸਤੇ ਲਿਆ ਕੇ ਤੁਹਾਨੂੰ ਮਹਿੰਗੇ ਦੱਸ ਦਿਆਂਗੇ। ਜਿਹੜੇ ਰੇਟ ਹੈਗੀ ਚੀਜ਼ ਉਹੀ ਰੇਟ ਹੈ। ਇਹ ਵਾਲਾ ਕਾਟਨ ਚ ਹੈ ਜੀ, ਇਸ ਤਰ੍ਹਾਂ ਕਾਟਨ ਦੀ ਸਲਵਾਰ ਰਹੂਗੀ ਜੀ ਇਹਦੇ ਨਾਲ। ਇਹਦੇ ਨਾਲ ਹਾਫ ਪਿਓਰ ਦਾ ਦੁਪੱਟਾ ਰਹੂਗਾ ਸਾਫ। ਇਹ ਹਾਫ ਪਿਓਰ ਦੇ ਦੁਪੱਟੇ ਦੇ ਨਾਲ ਕਾਟਨ ਦਾ ਵਧੀਆ ਸੂਟ ਹੈ ਤੇ ਵਧੀਆ ਕਲਰ ਹੈ ਜੀ ਇਹਦਾ, ਹਨਾ। ਕੱਪੜਾ ਬਹੁਤ ਜ਼ਿਆਦਾ ਸੋਬਰ ਹੈ ਤੇ ਸੌਫਟ ਹੈ। ਇਹ ਪ੍ਰਾਈਸ ਜੀ ਤੁਹਾਨੂੰ ਬਸ 1000 ਕੁ ਰੁਪਏ ਦਾ ਸੂਟ ਲੱਗੂਗਾ ਜੀ, ਘਰ ਪਹੁੰਚਣ ਤੱਕ 1000 ਕੁ ਰੁਪਏ ਦਾ ਸੂਟ। ਇਹ ਇਸ ਤਰ੍ਹਾਂ ਹੈ, ਇਹ ਵੀ ਮਸਲੀਨ ਦਾ ਹੀ ਹੈ ਜੀ। ਇਹਦੇ ਨਾਲ ਸਾਫ ਸਲਵਾਰ ਰਹੂਗੀ, ਇਹ ਦੁਪੱਟਾ ਰਹੂਗਾ ਜੀ ਇਹਦੇ ਨਾਲ ਪ੍ਰਿੰਟ ਵਾਲਾ। ਬਹੁਤ ਸੋਹਣਾ, ਬਹੁਤ ਸੋਹਣੇ ਕਲਰ ਹੈ ਜੀ। ਸੂਟ ਆਪਣੇ ਕੋਲ ਕਾਫੀ ਡਿਜ਼ਾਈਨਾਂ ਦੇ ਵਿੱਚ ਆਏ ਹੋਏ ਜੀ। ਇਹ ਵਾਲਾ ਸੂਟ ਇਹ ਵੀ ਡਿਜੀਟਲ 'ਚ ਹੈ ਜੀ, ਇਸ ਤਰ੍ਹਾਂ ਤੇ ਫੁੱਲ ਪਿਓਰ ਦਾ ਦੁਪੱਟਾ ਹੈ ਜੀ, ਇਹਦੇ ਨਾਲ ਪੱਟੀ ਲੱਗੀ ਹੋਈ ਹੈ।
ਜੇ ਤੁਹਾਨੂੰ ਕੋਈ ਵੀ ਸੂਟ, ਸਾਰੇ ਸੂਟਾਂ ਦੇ ਵਿੱਚੋਂ ਸੂਟ ਪਸੰਦ ਆਉਂਦਾ, ਤੁਸੀਂ ਆਪਣੇ ਨਾਲ ਫੋਨ 'ਤੇ ਗੱਲ ਕਰਕੇ, ਆਪਾਂ ਵੀਡੀਓ ਦੇ ਵਿੱਚ ਨੰਬਰ ਆਪਣਾ ਹੁੰਦਾ ਹੀ ਹੈ, ਹੈ ਨਾ ਜੀ। ਤੁਸੀਂ ਜਦੋਂ ਵੀ ਕਹੋਗੇ, ਆਪਾਂ ਤੁਹਾਨੂੰ ਸੂਟ ਉਸੇ ਟਾਈਮ ਤੁਹਾਡਾ ਪਾਰਸਲ, ਐਡਰੈਸ ਜਿਵੇਂ ਤੁਸੀਂ ਕਹੋਗੇ। ਪਰ ਜੀ ਪੇਮੈਂਟ ਤੁਹਾਨੂੰ ਪਹਿਲਾਂ ਪਾਉਣੀ ਪਊਗੀ ਤੇ ਫਿਰ ਤੁਹਾਡਾ ਐਡਰੈਸ ਜਿਹੜਾ ਭੇਜਾਂਗੇ, ਤੁਹਾਡਾ ਸੂਟ ਉਸੇ ਐਡਰੈਸ 'ਤੇ ਤੁਹਾਨੂੰ ਪਾਰਸਲ ਤੁਹਾਡਾ ਭੇਜਿਆ ਜਾਊਗਾ ਜੀ। ਕਿਉਂਕਿ ਜੀ ਆਪਾਂ ਔਨਲਾਈਨ ਕੰਮ ਕਰਨ ਦਾ ਮਤਲਬ ਇਹ ਨਹੀਂ ਹੁੰਦਾ ਵੀ ਆਪਾਂ ਕਿਸੇ ਨੂੰ ਵੀ ਆਹ ਸੂਟ ਭੇਜਤਾ ਤੇ ਅਸੀਂ ਤੁਹਾਨੂੰ ਪੇਮੈਂਟ ਪਾ ਦਿਆਂਗੇ। ਪੇਮੈਂਟ ਦਾ ਜੀ ਐਂ ਹੁੰਦਾ ਜੀ, ਆਪਣੇ ਕੋਲ ਤੁਹਾਡੀ ਪੇਮੈਂਟ ਸ਼ੋਅ ਹੋਊਗੀ, ਸ਼ੋਅ ਵੀ ਸਹੀ ਢੰਗ ਨਾਲ ਤੁਸੀਂ ਪੇਮੈਂਟ ਪਾਤੀ ਹੈ ਤੇ ਆਪਾਂ ਉਸੇ ਤਰੀਕੇ ਨਾਲ ਤੁਹਾਡਾ ਸੂਟ ਉਸੇ ਵੇਲੇ ਤੁਹਾਡੇ ਕੋਲੇ ਪਹੁੰਚੂਗਾ ਜੀ। ਇਹ ਨਹੀਂ ਹੈਗਾ ਵੀ ਹਾਂ ਸੂਟ ਤੁਹਾਨੂੰ ਸਸਤਾ ਦੱਸ ਦਿਆਂਗੇ, ਤੁਹਾਡੇ ਤੋਂ ਪੇਮੈਂਟ ਵੱਧ ਲੈ ਲਾਂਗੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਹੈ, ਹੈ ਨਾ। ਜੇ ਤੁਸੀਂ ਕਹੋਗੇ ਵੀ ਸਿਲਾਈ ਕਰਾ ਕੇ ਮੰਗਾ ਦੇਣਾ ਤੁਸੀਂ, ਹੈ ਨਾ, ਤੇ ਆਪਣੇ WhatsApp number 'ਤੇ ਤੁਸੀਂ ਆਪਣਾ ਨਾਪ ਭੇਜ ਕੇ ਸਿਲਾਈ ਵੀ ਕਰਵਾ ਕੇ ਮੰਗਵਾ ਸਕਦੇ ਹੋ ਜੀ, ਹੈ ਨਾ। ਉਹ ਤੁਸੀਂ ਜਿਸ ਤਰ੍ਹਾਂ ਕਹੋਗੇ, ਆਪਾਂ ਉਸੇ ਤਰ੍ਹਾਂ ਤੁਹਾਡੇ ਨਾਲ ਕੰਪਰੋਮਾਈਜ਼ ਕਰਾਂਗੇ, ਤੁਹਾਡੀ ਗੱਲ ਦੀ ਹਰ ਇੱਕ ਦਾ ਧਿਆਨ ਰੱਖ ਕੇ ਉਸੇ ਤਰ੍ਹਾਂ ਤੁਹਾਨੂੰ ਡੀਲ ਕੀਤਾ ਜਾਊਗਾ ਜੀ, ਹੈ ਨਾ। ਤੇ ਬਾਕੀ ਕੱਪੜੇ ਹੋਰ ਵੀ ਬਹੁਤ ਵਰਾਇਟੀਆਂ ਦੇ ਵਿੱਚ ਹੈਗੇ ਆ ਨਾ ਜੀ, ਫਿਰ ਆਪਾਂ ਸਾਰੇ ਵੀਡੀਓ ਦੇ ਵਿੱਚ ਨਹੀਂ ਦਿਖਾ ਸਕਦੇ। ਆਪਾਂ ਤਿਆਰ ਕਰਾ ਕੇ ਵੀ ਸੂਟ ਦੇ ਦਿੰਦੇ ਹਾਂ, ਜੇ ਕੋਈ ਭੈਣ ਭਰਾ ਕਹਿੰਦਾ ਵੀ ਹੈ ਨਾ ਤੁਸੀਂ ਤਿਆਰ ਕਰਾ ਕੇ ਦੇ ਦਿਓ, ਜਾਂ ਔਰਜੈਟ ਤੇ, ਮਸਲੀਨ ਤੇ, ਕਾਟਨ ਤੇ, ਜਾਮ ਤੇ, ਟੈਫੀ ਸਿਲਕ ਹੋ ਗਿਆ ਜੀ, ਸ਼ਿਫੋਨ ਹੋ ਗਿਆ, ਕਈ ਟਾਈਪ ਦਾ, ਜਿਵੇਂ ਕਿ ਪ੍ਰਿੰਟ ਦਾ ਕੱਪੜਾ ਵੀ ਚੱਲੀ ਜਾਂਦਾ, ਸਾਫ ਵੀ ਚੱਲੀ ਜਾਂਦਾ, ਹੈ ਨਾ ਜੀ, ਹੈਂਡ ਵਰਕ ਦਾ ਵੀ ਵਰਕ ਹੋ ਜਾਂਦਾ ਹੈਗਾ, ਮਸ਼ੀਨ ਵਰਕ ਵੀ ਹੋ ਜਾਂਦਾ, ਹੈ ਨਾ। ਜਿਸ ਟਾਈਪ ਦਾ ਵੀ ਤੁਸੀਂ ਕਹੋਗੇ, ਆਪਾਂ ਸੂਟ ਤਿਆਰ ਕਰਾ ਕੇ ਉਸੇ ਟਾਈਪ ਦਾ ਆਪਾਂ ਦੇਵਾਂਗੇ। ਜੇ ਕੋਈ ਪਲੇਨ ਸੂਟ ਮੰਗਾਓਗੇ, ਨਾਲ ਦੁਪੱਟਾ ਵੀ ਆਪਾਂ ਲਾ ਕੇ ਦੇ ਦਿਆਂਗੇ ਜੀ। ਤੇ ਬਾਕੀ ਆਪਣੇ ਕੋਲ ਦੁਪੱਟੇ ਚਿੱਟੇ ਹੁੰਦੇ ਆ ਜੀ, ਮਸਲੀਨ ਦੇ ਹੁੰਦੇ ਆ, ਚਨੂਨ ਦੇ ਹੁੰਦੇ ਆ ਜੀ, ਵਧੀਆ ਚਨੂਨ ਦੇ ਹੁੰਦੇ ਆ, ਮਹਾਰਾਜਾ ਚਨੂਨ ਦੇ ਦੁਪੱਟੇ ਵੀ ਜੀ ਆਪਾਂ ਰੱਖਦੇ ਹਾਂ। ਜੇ ਤੁਸੀਂ ਕਹੋਗੇ, ਉਸੇ ਤਰ੍ਹਾਂ ਦੇ ਤੁਹਾਡੇ ਸੂਟ ਦੇ ਨਾਲ ਦੁਪੱਟਾ ਆਪਾਂ ਲਾ ਕੇ, ਡਾਈ ਕਰਾ ਕੇ ਤੁਹਾਨੂੰ ਉਸੇ ਤਰ੍ਹਾਂ ਦੇਵਾਂਗੇ ਜੀ। ਤੇ ਬਾਕੀ ਵਧੀਆ ਜੀ, ਵੀਡੀਓ ਨੂੰ ਜ਼ਰੂਰ ਦੇਖਿਆ ਕਰੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਚਲੋ ਜੀ, ਹੈ ਨਾ, ਪਰਮਾਤਮਾ ਦੀ ਕਿਰਪਾ ਨਾਲ ਜਿੰਨੇ ਕੁ ਜੋਗੇ ਹੈਗੇ ਆ, ਤੁਹਾਡੇ ਅੱਗੇ ਰੋਜ਼ ਰੋਜ਼ ਚੰਗੇ ਚੰਗੇ ਬਲੌਗ ਲੈ ਕੇ ਆਈਦਾ। ਬਾਕੀ ਜਿਹੜੇ ਨਵੇਂ ਜੁੜਦੇ ਆ, ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਹੈ ਨਾ। ਤੇ ਹੁਣ ਆਪਾਂ ਇੱਥੇ ਬਲੌਗ ਕੇਰਾਂ ਸਟਾਪ ਕਰਦੇ ਹਾਂ, ਫਿਰ ਤੁਹਾਨੂੰ ਆਪਾਂ ਠਹਿਰ ਕੇ ਮਿਲਾਂਗੇ। ਹਾਂਜੀ, ਕੀ ਹਾਲ ਹੈ ਜੀ? ਸਵੇਰ ਹੋ ਗਈ ਜੀ ਅੱਜ ਮੰਗਲਵਾਰ ਦੀ। ਤੇ ਹੋਰ ਵਧੀਆ ਜੀ, ਠੀਕ ਠਾਕ। ਮੇਰਾ ਸਿਰ ਗਿੱਲਾ ਹੋਇਆ ਪਿਆ ਸੀਗਾ, ਪਾਣੀ ਪੈ ਗਿਆ ਵਿੱਚ, ਤੇ ਮੈਂ ਕਿਹਾ ਥੋੜ੍ਹੇ ਬਿੰਦ ਕੁ ਸੁਕਾ ਲਈਏ, ਫਿਰ ਵਾਹੁਣੇ ਆ। ਤੁਹਾਡੇ ਭਾਜੀ ਦੁੱਧ ਲੈਣ ਗਏ ਆ, ਸਹਿਜ ਗਿਆ ਸਕੂਲ। 8 ਵੱਜਣ ਵਾਲੇ ਹੋ ਗਏ ਤੇ ਕਾਫੀ ਜਲਦੀ ਸਵੇਰੇ ਉੱਠ ਖੜ੍ਹੀਦਾ, 4:30 ਵਜੇ ਹੁਣ ਤਾਂ ਉੱਠ ਖੜ੍ਹੀਦਾ ਜੀ। ਫਿਰ ਵੈਨ ਦਾ ਟਾਈਮ ਨਹੀਂ ਹਾਲੇ ਬਦਲਿਆ ਤੇ ਵੈਨ 7:15 ਹੀ ਆ ਜਾਂਦੀ ਹੈ। ਤੇ ਫਿਰ ਸਹਿਜ ਕਹਿੰਦਾ, "ਮੰਮੀ, ਮੈਂ ਆਲੂ ਵਾਲੇ ਪਰੌਂਠੇ ਲੈ ਕੇ ਜਾਣੇ ਆ।" ਫਿਰ ਜਲਦੀ ਜਲਦੀ ਆਲੂ ਉਬਾਲ ਕੇ ਉਹਨੂੰ ਪਰੌਂਠੇ ਬਣਾ ਕੇ ਦਿੱਤੇ ਤੇ ਨਾਲੇ ਖਾ ਲਿਆ, ਨਾਲੇ ਲੈ ਗਿਆ। ਤੇ ਹੋਰ ਵਧੀਆ ਜੀ, ਠੀਕ ਠਾਕ ਆ, ਹੈ ਨਾ, ਵਾਹਿਗੁਰੂ ਦੀ ਕਿਰਪਾ ਨਾਲ। ਤੇ ਜਿਹੜੇ ਆਪਾਂ ਸਾਰੇ ਸੂਟ ਲੈ ਕੇ ਆਏ ਆ, ਹੈ ਨਾ ਜੀ, ਹੈ ਨਾ, ਸੂਟ ਸਾਰੇ ਵਧੀਆ ਕੁਆਲਿਟੀ ਦੇ ਆ, ਵਧੀਆ ਕੱਪੜੇ ਦੇ ਵਿੱਚ ਆ, ਮੂਹਰੇ ਪੈਣ ਵਾਲੇ ਆ ਜੀ ਸੀਜ਼ਨ ਦੇ ਵਿੱਚ। ਅਤੇ ਜੇ ਕਿਸੇ ਮੇਰੀ ਭੈਣ ਨੂੰ ਸੂਟ ਪਸੰਦ ਆਉਂਦੇ ਆ ਤਾਂ ਤੁਸੀਂ ਸਾਡੇ ਮੋਬਾਇਲ ਨੰਬਰ 'ਤੇ ਗੱਲ ਕਰਕੇ, ਸਕਰੀਨਸ਼ੋਟ ਲੈ ਕੇ ਗੱਲ ਕਰਕੇ ਮੰਗਵਾ ਸਕਦੇ ਹੋ ਜੀ। ਕੋਈ ਬਾਹਲੇ ਮਹਿੰਗੇ ਨਹੀਂ ਹੈਗੇ ਆ, ਸਾਰੇ ਸੂਟ ਆਪਣੇ 1500 ਦੀ ਰੇਂਜ ਤੋਂ ਘੱਟ ਘੱਟ ਵਾਲੇ ਰਹਿਣਗੇ, ਪਰ ਸਾਰਿਆਂ ਦਾ ਰੇਟ ਅਲੱਗ ਅਲੱਗ ਹੈਗਾ, ਹੈ ਨਾ। ਅਤੇ ਹੋਰ ਕਿਉਂਕਿ ਜੀ ਜ਼ਿਆਦਾ ਹੈਵੀ ਅਤੇ ਮਹਿੰਗੇ ਕੱਪੜੇ ਵੀ ਹਰ ਇੱਕ ਇਨਸਾਨ ਦੀ ਖਰੀਦਣ ਦੀ ਪਹੁੰਚ ਨਹੀਂ ਹੁੰਦੀ ਹੈਗੀ ਹੈ ਨਾ। ਅਤੇ ਕਈ ਵਾਰੀ ਆਪਾਂ ਸੋਚਦੇ ਹਾਂ ਵੀ ਕੱਪੜਾ ਸ਼ਾਇਦ ਇੱਦਾਂ ਹੋਊ, ਇੱਦਾਂ ਹੋਊ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਹੈ ਜੀ। ਤੁਹਾਨੂੰ ਜਮਾਂ ਘਰ ਦੀ ਤਰ੍ਹਾਂ ਮਾਹੌਲ ਵਾਂਗੂ ਕੱਪੜੇ ਮਿਲਣਗੇ, ਬਹੁਤ ਵਧੀਆ ਸੋਬਰ ਕੰਮ ਵਾਲੇ ਮਿਲਣਗੇ, ਹੈ ਨਾ ਜੀ। ਅਤੇ ਕਿਉਂਕਿ ਜੀ ਕੰਮ ਕੋਈ ਵੀ ਆਪਾਂ ਤਸੱਲੀ ਨਾਲ ਅਤੇ ਇਮਾਨਦਾਰੀ ਨਾਲ ਕਰਾਂਗੇ ਤਾਂ ਫੇਰ ਹੀ ਆਪਦੇ ਘਰ ਦੀ ਰੋਟੀ ਚੱਲਦੀ ਆ, ਹੈ ਨਾ ਜੀ। ਅਤੇ ਜੇ ਆਪਾਂ ਹਰ ਇੱਕ ਕੰਮ ਦੇ ਵਿੱਚ ਵੱਧ ਕਮਾਈ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਦੇ ਵਿੱਚ ਇੱਕ ਦਿਨ ਤਾਂ ਕਰ ਲਾਂਗੇ ਜੀ, ਬਾਅਦ ਵਿੱਚ ਉਹ ਬਾਅਦ 'ਚ ਦੇਣੀਆਂ ਆ ਜਾਂਦੀਆਂ ਜੀ ਗੱਲਾਂ, ਹੈ ਨਾ। ਅਤੇ ਹੋਰ ਠੀਕ ਠਾਕ ਆ ਜੀ, ਵਧੀਆ, ਵਾਹਿਗੁਰੂ ਦੀ ਕਿਰਪਾ। ਅਤੇ ਮੌਸਮ ਕੇਰਾਂ ਹੁਣ ਚੇਂਜ ਹੋ ਗਿਆ, ਥੋੜ੍ਹਾ ਜਿਹਾ ਚੇਂਜ ਹੋ ਗਿਆ, ਗਰਮੀ ਘੱਟ ਗਈ ਆ ਅਤੇ ਹੌਲੀ ਹੌਲੀ ਵੱਧ ਰਿਹਾ। ਹੁਣ ਰਾਤ ਨੂੰ ਏਸੀ ਵੀ ਬੰਦ ਕਰ ਦਈਦਾ ਵਾ। ਅਤੇ ਕਿਤੇ ਕਿਤੇ ਤਾਂ ਛੱਡਣਾ ਪੈਂਦਾ, ਸਹਿਜ ਕਹਿੰਦਾ ਮੰਮਾ ਮੈਨੂੰ ਗਰਮੀ ਆ ਰਹੀ ਹੈ, ਛੱਡਣ ਦੀ। ਅਤੇ ਚੈਨਲ 'ਤੇ ਜਿਹੜੇ ਨਵੇਂ ਜੁੜਦੇ, ਜਰੂਰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿਹੋ ਜਿਹੀਆਂ ਲੱਗਦੀਆਂ, ਹੈ ਨਾ। ਅਤੇ ਅੱਜ ਮੇਰਾ ਤਾਂ ਵਰਤ ਹੈਗਾ ਮੰਗਲਵਾਰ ਦਾ, ਅਤੇ ਸਾਡੇ ਭਾਜੀ ਨੇ ਰੋਟੀ ਖਾਣੀ, ਦੁੱਧ ਲੈ ਕੇ ਆਉਂਦੇ ਆ, ਬਸ ਫਿਰ ਉਬਾਲਾ ਦਵਾ ਕੇ ਅਤੇ ਰੋਟੀ ਖਾਣਗੇ। ਮੈਂ ਸਿਰ ਵਾਹ ਕੇ ਅਤੇ ਦੋ ਤਿੰਨ ਕੁ ਕੰਮ ਜਿਹੇ ਆ ਬਸ ਨਿੱਕੇ ਮੋਟੇ ਜਿਹੇ ਕਰਨ ਵਾਲੇ, ਫਿਰ ਮੈਂ ਚੱਲਦੀ ਹਾਂ ਦੁਕਾਨ ਨਹੀਂ। ਅੱਜ ਤਿੰਨ ਚਾਰ ਸੂਟ ਹੈਗੇ ਕੱਟਣ ਵਾਲੇ, ਉਹ ਆਪਾਂ ਕਟਿੰਗ ਕਰਾਂਗੇ, ਨਾਲੇ ਤੁਹਾਨੂੰ ਦਿਖਾਵਾਂਗੇ ਵੀਡੀਓ 'ਚ। ਅਤੇ ਹੋਰ ਵਧੀਆ ਜੀ, ਹੈ ਨਾ। ਅਤੇ ਸਿਲਾਈ ਨੇੜੇ ਵਾਲੇ ਤਾਂ ਸਿਲਾਈ ਕਰਵਾ ਸਕਦੇ ਹੋ ਜੀ, ਹੈ ਨਾ। ਜਿਹੜੇ ਜਿਵੇਂ ਕਿ ਬਠਿੰਡੇ ਜ਼ਿਲ੍ਹੇ ਦੇ ਵਿੱਚ ਤਾਂ ਤੁਸੀਂ ਜਿੰਨੇ ਕਹੋਗੇ ਉਸੇ ਤਰ੍ਹਾਂ ਹੀ ਤੁਹਾਡੀ ਕੰਪਰੋਮਾਈਜ਼ ਕੀਤਾ ਜਾਊਗਾ ਸਿਲਾਈ ਦੇ ਨਾਲ। ਅਤੇ ਕੱਪੜੇ ਕਾਫੀ ਆ ਜਾਂਦੇ ਆ, ਅਤੇ ਤੁਹਾਨੂੰ ਪਤਾ ਹੀ ਹੈ ਨਾ ਮੇਰੀ ਕੰਡੀਸ਼ਨ ਦਾ ਤਾਂ। ਇੱਕ ਖਣੀ ਤਾਂ ਭਾਈ ਮਸ਼ੀਨ ਚਲਾਉਣੀ ਆ, ਹੈ ਨਾ, ਹੱਥ ਵਾਲੀ ਕਰਕੇ ਖਣੀ ਕੋਈ ਸਾਰੇ ਕੰਮ ਧੰਦੇ ਆਪ ਹੀ ਹੋ ਜਾਂਦੇ ਆ, ਹੈ ਨਾ। ਰਾਤੀ ਤਾਂ ਆਟਾ ਨਹੀਂ ਗੁੰਨਿਆ ਗਿਆ, ਇੰਨੀ ਬਾਂਹ ਦਰਦ ਕਰੇ, ਬਹੁਤ ਜ਼ਿਆਦਾ, ਕੋਈ ਹਾਲ ਨਹੀਂ ਹੁੰਦਾ। ਆਹ ਚੀਜ਼ ਜੀ ਇੱਥੋਂ ਜਿਉਂ ਆਹ ਚੀਜ਼ ਪਤਾ ਨਹੀਂ ਕਾਹਤੋਂ ਇੰਨੀ ਦੁਖਦੀ ਆ ਨਾ, ਬਹੁਤ ਜ਼ਿਆਦਾ। ਇੱਧਰਲੀ ਨਹੀਂ ਦੁਖਦੀ ਬਾਂਹ ਮੇਰੀ, ਇੱਧਰਲੀ ਦੁਖਦੀ ਆ, ਇਹ ਵਾਲੀ ਸਾਰੀ ਬਹੁਤ ਜ਼ਿਆਦਾ। ਅਤੇ ਇਹਨੂੰ ਸੋਜ ਵੀ ਹੋ ਜਾਂਦੀ ਇਸ ਤਰ੍ਹਾਂ ਹੀ, ਨਾੜਾਂ ਖੜ੍ਹ ਜਾਂਦੀਆਂ ਬਾਂਹ ਦੀਆਂ। ਅਤੇ ਤੁਹਾਨੂੰ ਦਿਖਦੀਆਂ ਹੀ ਹੋਣੀਆਂ ਵੀਡੀਓ ਦੇ ਵਿੱਚ। ਅਤੇ ਪਰ ਹੁਣ ਕੰਮ ਵੀ ਜ਼ਰੂਰੀ ਆ, ਹੈ ਨਾ ਜੀ। ਜੇ ਕੰਮ ਕਰਾਂਗੇ ਤਾਂ ਆਪਦਾ ਸਰਕਲ ਢੁੱਕਦਾ ਰਹਿੰਦਾ, ਅਤੇ ਜੇ ਕੰਮ ਛੱਡ ਦਿਆਂਗੇ ਤਾਂ ਕੁਛ ਨਹੀਂ ਪੱਲੇ ਪੈਂਦਾ ਜੀ।
ਹਲੇ ਕੋਟੀ ਸ਼ੁਰੂ ਕਰਨੀ ਤੁਹਾਡੇ ਭਾਜੀ ਦੀ ਤੇ ਮੈਨੂੰ ਲੱਗਦਾ ਸ਼ੁੱਕਰਵਾਰ ਦੀ ਸਕੀਮਾਂ ਕਰੀ ਜਾਂਦੀ ਤੇ ਮੈਨੂੰ ਕੁੰਡੇ ਪਾਉਣ ਦਾ ਟਾਈਮ ਹੀ ਨਹੀਂ ਲੱਗਿਆ ਗਾ। ਵੇਖਦੀ ਹਾਂ ਅੱਜ ਜੇ ਕੋਈ ਮਾਹੌਲ, ਟਾਈਮ ਸਿਸਟਮ ਹੋਇਆ ਤਾਂ ਫਿਰ ਆਪਾਂ ਕੇਰਾਂ ਸ਼ੁਰੂ ਕਰ ਲਾਂਗੇ। ਬਾਕੀ ਠੀਕ ਠਾਕ ਹੈ ਜੀ। ਤੇ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਦੀਆਂ ਲੱਗਦੀਆਂ ਵੀਡੀਓ। ਆ ਗਏ ਤੁਹਾਡੇ ਭਾਜੀ ਦੁੱਧ ਲੈ ਕੇ ਤੇ ਆਪਾਂ ਪਾਲਾ ਦਵਾ ਕੇ ਤੇ ਰੋਟੀ ਖਾ ਕੇ ਫਿਰ ਕੇ ਫਿਰ ਚੱਲਦੇ ਹਾਂ ਉੱਧਰ ਨੂੰ। ਬਾਕੀ ਤੁਹਾਨੂੰ ਦੇਵਾਂਗੇ ਅਪਡੇਟ। ਕੱਪੜੇ ਕਟਿੰਗ ਵਾਲੇ ਕਾਫੀ ਸੂਟ ਆਏ ਪਏ ਆ। ਹੋਰ ਵਧੀਆ ਜੀ, ਠੀਕ ਠਾਕ। ਪਰਮਾਤਮਾ ਸਭ ਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਰਿਸ਼ਤੇ ਸੰਜੋ ਕੇ ਰੱਖਿਆ ਕਰੋ ਜੀ, ਪਰਿਵਾਰ 'ਚ ਏਕਤਾ ਇਹ ਜ਼ਰੂਰੀ ਆ, ਹੈ ਨਾ। ਬਾਕੀ ਵਧੀਆ ਜੀ, ਠੀਕ ਠਾਕ ਆ। ਚਲੋ ਠੀਕ ਹੈ ਜੀ, ਫਿਰ ਮਿਲਾਂਗੇ ਕਿਸੇ ਨਵੀਂ ਵੀਡੀਓ 'ਚ। ਸ਼ੁਰੂ ਤੋਂ ਐਂਡ ਤੱਕ ਸਾਰਾ ਵਲੌਗ ਜ਼ਰੂਰ ਦੇਖਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਓਕੇ, ਬਾਏ ਜੀ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।